ਤੇ ਪੰਜਾਬ ਵਿਧਾਨ ਸਭਾ ਹਲਕਾ ਸੁਨਾਮ ਊਧਮ ਸਿੰਘ ਵਾਲਾ ਦੇ ਵਿਕਾਸ ਨੂੰ ਨਵੀਂ ਦਿਸ਼ਾ ਦਿੰਦਿਆਂ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਵਿਸ਼ੇਸ਼ ਉਪਰਾਲਾ ਕੀਤਾ ਹੈ। ਵਿਸ਼ੇਸ਼ ਉਪਰਾਲਾ ਤਹਿਤ ਪਿੰਡ ਢੱਡਰੀਆਂ ਵਿੱਚ ਸਰਕਾਰੀ ਆਈਟੀਆਈ ਮਨਜ਼ੂਰ ਕਰਵਾਈ ਗਈ ਹੈ। ਇਸ ਸੰਸਥਾ ਦੀ ਇਮਾਰਤ ਦੀ ਉਸਾਰੀ ਦਾ ਨੀਂਹ ਪੱਥਰ ਪ੍ਰਸਿੱਧ ਧਾਰਮਿਕ ਸ਼ਖਸੀਅਤ ਭਾਈ ਰਣਜੀਤ ਸਿੰਘ ਢੱਡਰੀਆਂ ਨੇ ਰੱਖਿਆ ਹੈ। ਦੱਸ ਦਈਏ ਕਿ ਇਸ ਮੌਕੇ ਅਮਨ ਅਰੋੜਾ ਉਚੇਚੇ ਤੌਰ ਤੇ ਹਾਜ਼ਰ ਰਹੇ।
ਬਹੁਤ ਚੰਗੀ ਗੱਲ ਹੈ ਜੀ, ਨਗਰਾਂ ਦੇ ਵਿੱਚ ਸੋਹਣੇ ਤਰੀਕੇ ਨਾਲ ਸ- ਅਹ ਚੰਗੀ ਪੜ੍ਹਾਈ ਹੋ ਸਕੇ, ਇਹਦੇ ਵਾਸਤੇ ਸੋਹਣਾ ਉੱਦਮ ਹੋ ਰਿਹਾ ਹੈ ਤੇ ਨਾਲ ਮੈਡੀਕਲ ਵਾਸਤੇ ਵੀ ਬੜਾ ਸੋਹਣਾ ਉੱਦਮ ਹੋ ਰਿਹਾ, ਹੈਲਪ ਦਿੱਤੀ ਜਾਵੇ ਗਰੀਬ ਲੋਕਾਂ ਵਾਸਤੇ। ਤੇ ਅੱਜ ਜਿਹੜਾ ਸਾਡੇ ਨਗਰ ਪਿੰਡ ਢੱਡਰੀਆਂ ਵਿੱਚ ਆਈਟੀਆਈ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ, ਲਗਭਗ ਚੌਦਾਂ ਕਰੋੜ ਦੇ ਲਾਗੇ ਜਿਹੜਾ ਖਰਚਾ ਹੋਣਾ। ਬਹੁਤ ਸੋਹਣਾ ਪ੍ਰੋਜੈਕਟ ਜਿਹੜਾ ਹੈ ਅਹ ਪੰਜਾਬ ਸਰਕਾਰ ਵੱਲੋਂ ਤੇ ਉਹਨਾਂ ਦੇ ਮੰਤਰੀ ਅਮਨ ਅਰੋੜਾ ਜੀ ਵੱਲੋਂ ਇਹ ਉੱਦਮ ਕੀਤਾ ਗਿਆ। ਸੋ ਬਹੁਤ ਸਾਡੇ ਸਾਰੇ ਇਲਾਕੇ ਵਾਸਤੇ ਮਾਣ ਵਾਲੀ ਗੱਲ ਹੈ ਤੇ ਮੈਂ ਪਿੰਡ ਵਾਲਿਆਂ ਵੱਲੋਂ, ਇਲਾਕੇ ਵੱਲੋਂ ਸੱਦੇ ਤੇ ਅਹ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਚੁਣਿਆ ਤੇ ਇਹ ਜਿਹੜਾ ਸੋਹਣਾ ਉਪਰਾਲਾ ਹੋਣ ਲੱਗਿਆ ਔਰ ਛੇਤੀ ਤੋਂ ਛੇਤੀ ਆਈਟੀਆਈ ਬਣ ਕੇ ਤਿਆਰ ਹੋਵੇ ਤਾਂ ਜੋ ਸਾਡੇ ਸਾਰੇ ਇਲਾਕੇ ਨੂੰ ਇਹਦਾ ਫਾਇਦਾ ਮਿਲੇ।
ਲੰਬੇ ਸਮੇਂ ਤੋਂ ਇੱਛਾ ਸੀ ਕਿ ਢੱਡਰੀਆਂ ਨੇ ਅ, ਸੰਤ ਪ- ਭਾਈ ਰਣਜੀਤ ਸਿੰਘ ਜੀ ਵਰਗੀ ਮਹਾਨ ਸ਼ਖਸੀਅਤ ਦਿੱਤੀ ਹੈ ਅ, ਦੇਸ਼ ਨੂੰ, ਸਮਾਜ ਨੂੰ, ਵੀ ਇੱਥੇ ਕੁਛ ਨਾ ਕੁਛ ਹੈ ਜਿਹੜਾ ਉਹ ਕੀਤਾ ਜਾਵੇ। ਸੋ ਸਿੱਖਿਆ ਤੋਂ ਵਧੀਆ ਔਰ ਵੱਡਾ ਕੰਮ ਹੋ ਨਹੀਂ ਸਕਦਾ। ਅੱਜ ਇੱਥੇ ਤਕਰੀਬਨ ਚੌਦਾਂ ਕਰੋੜ ਦੀ ਆਈਟੀਆਈ ਦਾ ਅ, ਜੋ ਨੀਂਹ ਪੱਥਰ ਹੈ, ਉਹ ਬਾਬਾ ਜੀ ਨੇ ਮੇਰੀ ਬੇਨਤੀ ਪ੍ਰਵਾਨ ਕੀਤੀ। ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰਾਨਾ ਕਿ ਆਪ ਆ ਕੇ, ਆਪਦੇ ਚਰਨ ਪਾ ਕੇ ਇਹਨਾਂ ਨੇ ਅੱਜ ਨੀਂਹ ਪੱਥਰ ਹੈ ਜਿਹੜਾ ਉਹ ਰੱਖਿਆ ਹੈ। ਮੈਂ ਸਮਝਦਾ ਕਿ ਜਦੋਂ ਪਿੰਡਾਂ ਦੇ ਵਿੱਚੋਂ ਬੱਚਿਆਂ ਨੂੰ ਹੁਨਰ ਮਿਲੇਗਾ ਤੇ ਫਿਰ ਬੱਚਾ ਕਦੇ ਅ, ਜ਼ਿੰਦਗੀ 'ਚ ਔਖਾਈ ਸਖਾਈ ਵੀ ਹੋਵੇ, ਊਚ ਨੀਚ ਵੀ ਹੋਵੇ, ਤਾਂ ਕਦੇ ਮਾਰ ਨਹੀਂ ਖਾਂਦਾ ਹੈਗਾ। ਸੋ ਅੱਜ ਉਪਰਾਲਾ ਕੀਤਾ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ।
ਹਰਦੀਪ ਕੌਰ ਜੀ।
ਕਿਹੜਾ ਪਿੰਡ ਹੈ ਜੀ?
ਢੱਡਰੀਆਂ ਜੀ।
ਕੀ ਕਹਿਣਾ ਚਾਹੋਗੇ ਜੀ, ਤੁਹਾਡੇ ਪਿੰਡ ਆਈਟੀਆਈ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ?
ਅਸੀਂ ਜੀ ਬਹੁਤ ਹੀ ਧੰਨਵਾਦ ਕਰਨਾ ਚਾਹੁੰਦੇ ਹਾਂ ਪੰਜਾਬ ਸਰਕਾਰ ਦਾ ਤੇ ਸਾਡੇ ਪਿੰਡ ਦੇ ਬਾਬਾ ਜੀ ਦਾ ਕਿ ਸਾਨੂੰ ਐਡੀ ਵੱਡੀ ਖੁਸ਼ੀ ਦਿੱਤੀ ਇਹਨਾਂ ਨੇ। ਸਾਡੇ ਬੱਚੇ ਅੱਗੇ ਪੜ੍ਹ ਲਿਖ ਕੇ ਵਧੀਆ ਕਿਤੇ ਪੋਸਟ ਤੇ ਲੱਗਣਗੇ ਜਾਂ ਕੋਈ ਵਧੀਆ ਕੰਮ ਕਰਨਗੇ। ਸਾਨੂੰ ਇਹਨਾਂ ਦੇ ਦਿਲੋਂ ਧੰਨਵਾਦ ਹੈ ਕਿ ਸਾਡੀ ਐਡੀ ਵੱਡੀ ਉਹਨਾਂ ਨੇ ਸੁਣੀ।